ਨੌਂ ਮਾਰਚ ਨੂੰ ਭਾਰਤ ਬੰਦ ਦੇ ਰੋਸ ਵਿੱਚ ਵਪਾਰੀ ਵਰਗ, ਦੁਕਾਨਦਾਰ, ਸਿਆਸੀ ਅਤੇ ਧਾਰਮਿਕ ਪਾਰਟੀਆਂ ਦੇ ਆਗੂਆਂ ਨੇ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਹੈ। ਕਪੂਰਥਲਾ ਸੋਨੀ ਇੱਟ ਪੱਥਰ ਦੇ ਮਾਲਕ ਦੀ ਤਰਫੋਂ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਅਲਾਟ ਕੀਤੀ ਗਈ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਹੋਏ ਝਗੜੇ ਸੰਬੰਧੀ ਭਾਰਤੀ ਆਮ ਜਨਤਾ ਪਾਰਟੀ ਦੇ ਪ੍ਰਧਾਨ ਸਤੀਸ਼ ਕੁਮਾਰ ਨਾਹਰ ਵੱਲੋਂ ਐਸਸੀ ਨੌਂ ਮਾਰਚ ਨੂੰ ਕਪੂਰਥਲਾ ਬੰਦ ਦਾ ਸੱਦਾ ਦਿੱਤਾ ਗਿਆ ਹੈ। ਕਪੂਰਥਲਾ ਦੇ ਵਪਾਰੀ ਵਰਗ, ਦੁਕਾਨਦਾਰਾਂ, ਵੱਖ-ਵੱਖ ਸਿਆਸੀ ਤੇ ਧਾਰਮਿਕ ਪਾਰਟੀਆਂ ਦੇ ਆਗੂਆਂ ਨੇ ਨੌਂ ਮਾਰਚ ਨੂੰ ਕਪੂਰਥਲਾ ਬੰਦ ਦਾ ਸੱਦਾ ਦਿੱਤਾ ਹੈ। ਡਿਪਟੀ ਕਮਿਸ਼ਨਰ ਜ਼ਿਲ੍ਹਾ ਕਪੂਰਥਲਾ ਅਮਿਤ ਕੁਮਾਰ ਪੰਚਾਲ ਨਾਲ ਮੀਟਿੰਗ ਕੀਤੀ ਹੈ। ਡਿਪਟੀ ਕਮਿਸ਼ਨਰ ਜ਼ਿਲ੍ਹਾ ਕਪੂਰਥਲਾ ਅਮਿਤ ਕੁਮਾਰ ਪੰਚਾਲ ਨੇ ਕਪੂਰਥਲਾ ਦੇ ਵਪਾਰੀ ਵਰਗ, ਦੁਕਾਨਦਾਰਾਂ, ਵੱਖ-ਵੱਖ ਸਿਆਸੀ ਤੇ ਧਾਰਮਿਕ ਪਾਰਟੀਆਂ ਦੇ ਆਗੂਆਂ ਤੇ ਸੋਨੀ ਇੱਟਾਂ ਪੱਥਾਂ ਪੱਥਾਂ ਰਿਪੀਟ ਇੱਟਾਂ ਪੱਥਾਂ ਦੇ ਮਾਲਕਾਂ ਨਾਲ ਮੀਟਿੰਗ ਕਰ ਉਪਰੰਤ ਕੀਤਾ ਹੈ। ਉਹਨਾਂ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਵੱਲੋਂ ਐਸਸੀ ਭਾਈਚਾਰੇ ਨੂੰ ਅਲਾਟ ਕੀਤੀ ਜ਼ਮੀਨ ਤੇ ਕਬਜ਼ਾ ਕਰਨ ਦੇ ਦੋਸ਼ ਲਾਏ ਜਾ ਰਹੇ ਨੇ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਦੀਪਕ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਹੋ, ਜਿਹੜੇ ਕਿ ਅੱਜ ਬਾਜ਼ਾਰ ਵੱਲੋਂ, ਵਪਾਰੀ ਵ- ਵਰਗ ਵੱਲੋਂ ਨਾਲ ਡੀ ਸਾਹਿਬ ਨੂੰ ਵੀ ਮਿਲਣ ਆਏ, ਤਾਂ ਕੀ ਮਾਮਲਾ ਸੀ ਤੇ ਕਿੱਦਾਂ ਦੇਖਦੇ ਜਿਹੜੇ ਕਿ ਪੰਜਾਬ ਅਹ ਸ਼ਹਿਰ ਬੰਦ ਕਰਨ ਦੀ ਕਾਲ ਕਾਲ ਨੂੰ ਵੀ ਸਤੀਸ਼ ਨਾਹਰ ਦੀ?
ਦੇਖੋ, ਗੱਲ ਇਹ ਆ ਕਿ ਪਿਛਲੇ ਚਾਰ ਜਾਂ ਪੰਜ ਮਹੀਨੇ ਤੋਂ ਇੱਕ ਮਾਮਲਾ ਬੜਾ ਚਰਚਾ ਦਾ ਵਿਸ਼ੇ ਬਣਿਆ ਹੋਇਆ, ਮੀਡੀਆ ਵਿੱਚ, ਸੋਸ਼ਲ ਮੀਡੀਆ ਵਿੱਚ ਵੀ ਅਤੇ ਪ੍ਰਿੰਟ ਮੀਡੀਆ ਦੇ ਵਿੱਚ ਵੀ। ਉਹਦੀ ਪ੍ਰਿਸ਼ਠ ਭੂਮੀ 'ਚ ਜੇ ਜਾਈਏ ਤੇ ਪਿਛਲੇ ਲੰਬੇ ਸਮੇਂ ਤੋਂ ਸੋਨੀ ਸਾਹਿਬ ਜਿਹੜੇ ਆ, ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਦੇਖੋ, ਅੱਜ ਵਪਾਰੀ ਵਰਗ, ਕੋਈ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਵੀ ਨਾਲ ਆ, ਸਾਡੀ ਮੋਬਾਈਲ ਐਸੋਸੀਏਸ਼ਨ, ਕੱਪੜੇ ਦੇ ਵਪਾਰੀ, ਫਾਈਨਾਂਸ ਐਸੋਸੀਏਸ਼ਨ ਅਤੇ ਮੰਦਰ ਕਮੇਟੀਆਂ, ਧਾਰਮਿਕ ਸਮਾਜਿਕ ਸੰਸਥਾਵਾਂ ਦੇ ਅਹੁਦੇਦਾਰ ਅੱਜ ਇੱਕ ਸਾਂਝੇ ਤੌਰ ਤੇ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਆ, ਕਿਉਂਕਿ ਕਾਰਨ ਇਹ ਆ ਕਿ ਅਸੀਂ ਸੋਨੀ ਸਾਹਿਬ ਦੀ ਫੇਵਰ ਨਹੀਂ ਕਰਦੇ। ਜੇ ਸੋਨੀ ਸਾਹਿਬ ਦੀ ਗਲਤੀ ਆ, ਜੇ ਉਹਨਾਂ ਨੇ ਕੋਈ ਸਰਕਾਰੀ ਜ਼ਮੀਨ ਤੇ ਕੋਈ ਕਬਜ਼ਾ ਕੀਤਾ ਵਾ, ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਇਹਦੇ 'ਚ ਕੋਈ ਕਿਸੇ ਨੂੰ ਇਤਰਾਜ਼ ਨਹੀਂ। ਮਗਰ ਇੱਕ ਵਪਾਰੀ ਨੂੰ ਜਾਣਬੁੱਝ ਕੇ ਹਰਾਸ ਕੀਤਾ ਜਾਵੇ, ਉਹਨੂੰ ਤੰਗ ਕੀਤਾ ਜਾਵੇ ਔਰ ਉਹਦੀ ਜਿਹੜੀ ਮਾਨ ਮਰਿਆਦਾ ਵਾ ਉਹਨੂੰ ਉਹਦਾ ਘਾਣ ਕੀਤਾ ਜਾਵੇ, ਪੇਪਰਾਂ ਦੇ ਵਿੱਚ ਵੀ ਅਤੇ ਮੀਡੀਆ ਰਾਹੀਂ ਵੀ, ਇਹ ਕੋਈ ਚੰਗੀ ਵਧੀਆ ਗੱਲ ਨਹੀਂ। ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਪਿਛਲੇ ਪੰਜ ਜਾਂ ਛੇ ਮਹੀਨਿਆਂ ਤੋਂ ਇਹਨਾਂ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ, ਮਗਰ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਸਾਂਝੇ ਤੌਰ ਤੇ ਸਾਰੇ ਸ਼ਹਿਰ ਵਾਸੀਆਂ ਨੇ ਅੱਜ ਰਲ ਕੇ ਡੀਸੀ ਸਾਹਿਬ ਦੇ ਕੋਲ ਮੰਗ ਰੱਖੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ ਨੌਂ ਤਰੀਕ ਨੂੰ ਇਸ ਤਰ੍ਹਾਂ ਧਰਨਾ ਲਾਇਆ ਜਾਏਗਾ ਜਾਂ ਤੰਗ ਕੀਤਾ ਜਾਏਗਾ। ਸੋ ਇਹ ਗੱਲ ਆ ਕਿ ਵਪਾਰੀ ਵਰਗ ਤਾਂ ਅੱਗੇ ਬੜਾ ਪਰੇਸ਼ਾਨ ਆ। ਸੂਰੀ ਸਾਹਿਬ ਨੇ ਵੀ ਇਹ ਗੱਲ ਕੀਤੀ ਆ ਕਿ ਵਪਾਰੀ ਤਾਂ ਅੱਗੇ ਬਹੁਤ ਡਰਿਆ ਹੋਇਆ, ਨਾ ਤਾਂ ਕੰਮਕਾਰ ਆ, ਦੂਜਾ ਲਾਅ ਐਂਡ ਸਥਿਤੀ, ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ ਕਪੂਰਥਲੇ ਦੇ ਵਿੱਚ ਕਿੰਨੀ ਮਾੜੀ ਆ।
ਜੇ ਸੋਨੀ ਸਾਹਿਬ ਨੇ ਕੋਈ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ, ਤੁਸੀਂ ਸਾਬਤ ਕਰੋ ਇਸ ਗੱਲ ਨੂੰ। ਮਗਰ ਸਰਕਾਰ ਇਸ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਆ। ਇੰਨੇ ਵਪਾਰੀ, ਇੰਨਾ ਸ਼ਹਿਰ ਅੱਜ ਡੀ ਸਾਹਿਬ ਕੋ ਆਇਆ ਵਾ, ਐਸਐਸਪੀ ਸਾਹਿਬ ਨੂੰ ਵੀ ਮਿਲਣ ਦਾ ਮਨ ਵਾ ਸਾਰਿਆਂ ਦਾ ਕਿ ਇਦਾਂ ਦਾ ਕੋਈ ਵੀ ਬੰਦਾ ਉੱਠ ਕੇ ਜਿਹਨੂੰ ਮਰਜ਼ੀ ਤੰਗ ਕਰ ਲੂਗਾ, ਨਜਾਇਜ਼ ਇੱਦਾਂ ਕਰਨ ਲੱਗ ਪਊਗਾ, ਇਹ ਕੋਈ ਤਰੀਕਾ ਨਹੀਂ ਹੈਗਾ। ਇਸ ਕਰਕੇ ਅੱਜ ਪੂਰੇ ਸ਼ਹਿਰ ਦੀ ਮੰਗ ਆ ਕਿ ਪ੍ਰਸ਼ਾਸਨ ਆਉਣ ਵਾਲਾ ਜਿਹੜਾ ਸਮਾਂ ਵਾ, ਉਹਦੇ ਵਿੱਚ ਕੋਈ ਅਸਹਿ ਜਿਹੜੀ ਆ ਘਟਨਾ ਨਾ ਵਾਪਰ ਜਾਵੇ, ਉਹਨੂੰ ਹੱਲ ਕਰਨ ਵਾਸਤੇ ਕੋਈ ਨਾ ਕੋਈ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ।
ਸ਼ੁਕਲਾ ਜੀ, ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਵਿੱਚ ਤੁਸੀਂ ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਕਿ ਜਦੋਂ ਆਏ ਦਿਨ ਹਰ ਇੱਕ ਕੋਈ ਪਾਰਟੀ ਵੱਲੋਂ ਸ਼ਹਿਰ ਬੰਦ ਕਰਨ ਦੀ ਕਾਲ ਨੂੰ ਕੀਤੀ ਜਾਂਦੀ, ਕਾਲ ਕੀਤੀ ਜਾਂਦੀ ਸ਼ਹਿਰ ਬੰਦ ਕਰਨ ਦੀ?
ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ, ਮੀਡੀਅਮ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ, ਮੀਡੀਆ ਦੇ ਰਾਹੀਂ, ਕਿ ਤੁਸੀਂ ਇਹ ਚੀਜ਼ ਦੇਖੋ ਪੰਜਾਬ 'ਚ ਹੋ ਕੀ ਰਿਹਾ ਵਾ। ਆਏ ਦਿਨ ਕਿਸੇ ਵੀ ਪਾਰਟੀ ਦੀ ਕਾਲ ਦਿੱਤੀ ਜਾਂਦੀ ਹੈ, ਵਪਾਰੀ ਵਰਗ ਨੂੰ ਪਰੇਸ਼ਾਨ ਕੀਤਾ ਜਾਂਦਾ। ਤੁਸੀਂ ਦੇਖੋ ਪੰਜਾਬ ਦੀ ਗਰੋਥ ਰੇਸ਼ੋ ਕੀ ਸੀਗੀ, ਅੱਜ ਗਰੋਥ ਕੀ ਆ। ਵਪਾਰੀਆਂ ਦੀਆਂ ਲੋਨ ਦੀਆਂ ਕਿਸ਼ਤਾਂ ਨਹੀਂ ਨਿਕਲਦੀਆਂ ਪਈਆਂ। ਜਿਹੜਾ ਦਿਲ ਕਰਦਾ ਉਹ ਕਾਲ ਦਿੰਦਾ, ਬੰਦ ਕਰ ਦਿਓ। ਕਾਹਦੇ ਲਈ ਬੰਦ ਕਰ ਦਿਓ, ਪਤਾ ਕਿਸੇ ਨੂੰ ਕੁਝ ਹੈ ਨਹੀਂ ਜੀ।
ਨਹੀਂ, ਜੇ ਆਪਾਂ ਗੱਲ ਕਰੀਏ ਇੱਧਰ ਜਿਹੜੇ ਕਿ ਚਾਹੇ ਰਾਜਨੀਤਿਕ ਲੀਡਰ ਹੋਣ, ਚਾਹੇ ਧਾਰਮਿਕ ਲੀਡਰ ਹੋਣ, ਜਿਹੜੇ ਕਿ ਇੱਧਰ ਦੀ ਕੋਲ ਦਿੰਦੇ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਾਰ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ, ਪ੍ਰਸ਼ਾਸਨ ਦਾ ਲਾਅ ਐਂਡ ਆਰਡਰ, ਤੁਹਾਨੂੰ ਕਪੂਰਥਲੇ ਦੀ ਸਥਿਤੀ ਪਤਾ ਜੀ। ਲਗਾਤਾਰ ਇੱਥੇ ਤਿੰਨ ਮਰਡਰ ਹੋ ਚੁੱਕੇ, ਦਿਨ ਦਿਹਾੜੇ ਚਿੱਟੇ ਦਿਨ ਇੱਥੇ ਮਰਡਰ ਹੋ ਚੁੱਕੇ ਆ। ਲਾਅ ਐਂਡ ਆਰਡਰ ਬਹੁਤ ਜ਼ਿਆਦਾ ਵਧੀਆ ਨਹੀਂ ਹੈਗਾ ਤੇ ਮੇਰੀ ਤਾਂ ਇਹੀ ਮੰਗ ਆ ਕਿ ਪਲੀਜ਼ ਕਪੂਰਥਲੇ ਨੂੰ ਬਚਾਇਆ ਜਾਵੇ। ਕਪੂਰਥਲੇ ਦੇ ਵਿੱਚ ਜੋ ਇਸ ਟਾਈਮ ਹਾਲਾਤ ਨੇ, ਬੰਦਾ ਸ਼ਾਮ ਨੂੰ ਆਪਣੇ ਘਰੋਂ ਸਬਜ਼ੀ ਲੈਣ ਤੋਂ ਵੀ ਡਰਦਾ।
ਤਾਂ ਅੱਜ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ ਜੀ, ਜੋ ਇੱਕ ਅੱਜ ਮਾਮਲਾ ਆਇਆ ਸੋਨੀ ਦਾ, ਸੋਨੀ ਭੱਠੇ ਜੀ ਵਾਲਾ ਮਾਮਲਾ ਜੋ ਆਇਆ, ਐਸਸੀ ਭਾਈਚਾਰੇ ਦੀ ਜ਼ਮੀਨ ਬਾਰੇ ਕਿਹਾ ਗਿਆ, ਉਹਦੇ ਵਿੱਚ ਸਤੀਸ਼ ਨਾਰ ਜੀ ਦੁਆਰਾ ਇਹ ਬੋਲਿਆ ਗਿਆ ਵਾ ਕਿ ਇੱਕ ਸੌ ਪਚਾਸੀ ਕਿੱਲੇ ਕੋਈ ਸਾਡੇ ਹੈਗੇ ਆ। ਮੈਂ ਕਹਿੰਦਾ ਜੀ ਬੇਸ਼ੱਕ ਹੈਗੇ ਤੁਹਾਡੇ, ਅਗਰ ਤੁਹਾਡੇ ਇੱਕ ਸੌ ਪਚਾਸੀ ਕਿੱਲੇ ਹੈਗੇ ਆ, ਤੁਸੀਂ ਆਪ ਜੀ ਡੀਸੀ ਸਾਹਿਬ ਨੂੰ ਕਹੋ, ਡੀਸੀ ਸਾਹਿਬ ਜੀ ਦੀ ਜਾਂਚ ਕਰਾਉਣ। ਅਗਰ ਇੱਕ ਸੌ ਪਚਾਸੀ ਕਿੱਲੇ ਐਸਸੀ ਭਾਈਚਾਰੇ ਦੇ ਹੈਗੇ ਆ ਤੇ ਡੀਸੀ ਸਾਹਿਬ, ਪੁਲਿਸ ਪ੍ਰਸ਼ਾਸਨ ਸਾਰਾ ਲੱਗ ਕੇ ਉਹ ਇੱਕ ਸੌ ਪਚਾਸੀ ਕਿੱਲੇ ਐਸਸੀ ਭਾਈਚਾਰੇ ਨੂੰ ਦੇ ਦੇਵੇ। ਅਗਰ ਉੱਥੇ ਨਹੀਂ ਹੈਗੇ ਤਾਂ ਸਕੂਨ ਤੇ ਸ਼ਾਂਤੀ ਦੇ ਨਾਲ ਸਾਰਿਆਂ ਨੂੰ ਰਹਿਣ ਦਿੱਤਾ ਜਾਵੇ। ਮੇਰੀ ਬੇਨਤੀ ਇਹੀ ਆ, ਮੇਰੀ ਮੰਗ ਇਹੀ ਆ ਸ਼ਾਸਨ ਪ੍ਰਸ਼ਾਸਨ ਤੋਂ, ਅਗਰ ਸੋਨੀ ਭੱਠੇ ਵਾਲੇ ਜੀ ਨੇ ਉੱਥੇ ਕਬਜ਼ਾ ਕੀਤਾ ਹੋਇਆ ਤੇ ਉਹਨਾਂ ਤੇ ਪਰਚਾ ਦਰਜ ਕਰਕੇ ਉਹ ਜ਼ਮੀਨ ਨੂੰ ਖਾਲੀ ਕਰਾਇਆ ਜਾਏ। ਅਗਰ ਉਹਨਾਂ ਨੇ ਉੱਥੇ ਉਹਨਾਂ ਦਾ ਕੋਈ ਵੀ ਕਬਜ਼ਾ ਨਹੀਂ ਹੈਗਾ, ਅਗਰ ਉਹਨਾਂ ਦੀ ਆਪਣੀ ਜੱਦੀ ਪੁਸ਼ਤੀ ਉਹ ਮਾਲਕੀ ਆ, ਤੇ ਉਹਨਾਂ ਨੂੰ ਸਕੂਨ ਦੀ ਜ਼ਿੰਦਗੀ ਇੱਕ ਜੀਣ ਵਾਸਤੇ ਦਿੱਤੀ ਜਾਵੇ। ਇਹ ਸ਼ਾਸਨ ਪ੍ਰਸ਼ਾਸਨ ਦੀ ਕਰਤੱਵ ਹੈ, ਕਿਉਂਕਿ ਉਹ ਪਹਿਲੇ ਨਾਗਰਿਕ ਨੇ ਤੇ ਇੱਕ ਵਪਾਰੀ ਵੀ ਨੇ।
ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਇਹ ਕਹਿ ਲਓ ਕਿ ਨੇਤਾ ਵੀ ਹੋ ਤਾਂ ਇੱਕ ਵਪਾਰੀ ਵਰਗ ਨਾਲ ਵੀ ਸੰਬੰਧਿਤ ਹੋ, ਤੇ ਜਿਹੜੀ ਕਿ ਨੌ ਤਰੀਕ ਨੂੰ ਇਹ ਜਿਹੜੇ ਕਿ ਸਤੀਸ਼ ਨਾਹਰ ਵੱਲੋਂ ਸ਼ਹਿਰ ਬੰਦ ਕਰਨ ਦੀ ਕਾਲ ਦਿੱਤੀ ਗਈ, ਤੇ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇੱਦਾਂ ਕਿ ਸੋਸ਼ਲ ਮੀਡੀਆ ਦੇ ਰਾਹੀਂ ਸਾਨੂੰ ਪਤਾ ਲੱਗਾ ਸੀਗਾ ਵਪਾਰ ਮੰਡਲ ਨੂੰ ਕਿ ਕੁਝ ਜਥੇਬੰਦੀਆਂ ਵੱਲੋਂ ਨੌ ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ ਆ ਤੇ ਉਸ ਬੰਦ ਦੀ ਕਾਲ ਦੇ ਨਾਲ ਵਪਾਰੀਆਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਸੀਗਾ, ਕਿਉਂਕਿ ਵਪਾਰ ਤਾਂ ਅੱਗੇ ਹੀ ਵਪਾਰੀਆਂ ਦੇ ਬਹੁਤ ਮਾੜੇ ਹਾਲਾਤ ਚੱਲਦੇ ਪਏ ਨੇ, ਹਾਲਾਤ ਬਹੁਤੇ ਅੱਛੇ ਨਹੀਂ ਗੇ। ਤੇ ਜੇ ਉਹਨਾਂ ਦੀ ਕੋਈ ਮੰਗ ਹੈਗੀ ਆ ਪ੍ਰਸ਼ਾਸਨ ਦੇ ਨਾਲ ਜਾਂ ਕੋਈ ਉਹਨਾਂ ਦਾ ਐਸਾ ਕੋਈ ਜਨਮਨ ਕੰਮ ਹੈਗਾ, ਉਹ ਪ੍ਰਸ਼ਾਸਨ ਦੇ ਜਾ ਕੇ ਉਹ ਆਪਣੇ ਕੋਲ ਉਹਨਾਂ ਦੇ ਪ੍ਰਸ਼ਾਸਨ ਕੋਲ ਜਾਣ ਤੇ ਉਹ ਤੇ ਜੋ ਬਣਦੀ ਕਾਰਵਾਈ ਕਰਵਾਉਣ। ਲੇਕਿਨ ਵਪਾਰੀ ਵਰਗ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਦੁਕਾਨਦਾਰਾਂ ਦਾ ਅੱਗੇ ਹੀ ਬਹੁਤ ਮਾੜਾ ਹਾਲ ਆ, ਦੁਕਾਨਾਂ ਬੰਦ ਕਰਨ ਨਾਲ ਇਹਦਾ ਕੋਈ ਹੱਲ ਨਹੀਂ ਹੋਣ ਲੱਗਾ। ਸੋ ਸਾਡੀ ਡੀਸੀ ਸਾਹਿਬ ਨੂੰ ਇਹੀ ਮੰਗ ਸੀਗੀ ਕਿ ਜੋ ਵੀ ਹੈਗਾ ਤੁਸੀਂ ਪ੍ਰਸ਼ਾਸਨ ਇਹਦੇ ਵਿੱਚ ਦਖਲ ਦੇ ਕੇ ਜਿਹਦੀ ਗਲਤੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ, ਲੇਕਿਨ ਵਪਾਰੀ ਵਰਗ ਦੇ ਵਿੱਚ ਡਰ ਦਾ ਮਾਹੌਲ ਨਾ ਬਣਿਆ ਬਣਾਇਆ ਜਾਵੇ।
ਜੇ ਗੱਲ ਕਰੀਏ, ਡੀ ਸਾਹਿਬ ਨਾਲ ਤੁਹਾਡੀ ਮੀਟਿੰਗ ਵੀ ਹੋਈ, ਤਾਂ ਡੀ ਸਾਹਿਬ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਇਹ ਡੀਸੀ ਸਾਹਿਬ ਨੇ ਸਾਨੂੰ ਇਹ ਇਨਸ਼ੋਰ ਕੀਤਾ ਵਾ ਕਿ ਜੋ ਵੀ ਕਾਨੂੰਨੀ ਕਾਰਵਾਈ ਕਿਸੇ ਤੇ ਵੀ ਬਣਦੀ ਹੋਈ ਕੀਤੀ ਜਾਊਗੀ, ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਪੂਰਾ ਬਣਿਆ ਰਹੂਗਾ, ਉਹਦਾ ਖਿਆਲ ਰੱਖਿਆ ਜਾਊਗਾ। ਜੇ ਕੋਈ ਵੀ ਕੋਈ ਸ਼ਰਾਰਤੀ ਅਨਸਰ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਊਗਾ।
ਨਹੀਂ, ਜੇ ਜ਼ਮੀਨ ਦੀ ਆਪਾਂ ਕਹਿ ਲਓ ਕਿ ਗੱਲ ਕਰੀਏ ਕਿ ਜ਼ਮੀਨ ਜਿਹੜੀ ਕਿ ਐਸਸੀ ਵਰਗ ਨਾਲ ਸੰਬੰਧਿਤ ਕਿਸੇ ਵੀ ਦੀ ਹੈਗੀ ਹੈ, ਤਾਂ ਲੱਗਦਾ ਕਿ ਤੁਹਾਨੂੰ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ?
ਤੇ ਬਿਲਕੁਲ ਹੋਣੀ ਚਾਹੀਦੀ ਜੀ। ਦੇਖੋ ਕਿ ਜੇ ਕਿਸੇ ਸਮਾਜ ਦੀ ਕਿਸੇ ਨੂੰ ਕੋਈ ਜ਼ਮੀਨ ਆਵੰਟਿਤ ਹੋਈ ਹੋਈ ਆ ਤੇ ਉਹਨੂੰ ਮਿਲਣੀ ਚਾਹੀਦੀ ਆ, ਲੇਕਿਨ ਉਹਦੀ ਪਹਿਲਾਂ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ ਕਿ ਆ ਉਹ ਹੈ ਵੀ ਆ ਉੱਥੇ ਜਿਹਨੂੰ ਆਪਾਂ ਕਲੇਮ ਕਰਦੇ ਪਏ ਆ। ਸੋ ਇਹ ਜਿਹੜਾ ਸਾਰਾ ਕੰਮ ਹੈ, ਇਹ ਪ੍ਰਸ਼ਾਸਨ ਦਾ ਕੰਮ ਆ, ਇਹ ਪ੍ਰਸ਼ਾਸਨ ਖੁਦ ਕਰੇ। ਇਹਦੇ ਵਿੱਚ ਵਪਾਰੀ ਵਰਗ ਦਾ ਕੋਈ ਕਸੂਰ ਨਹੀਂ ਹੈਗਾ, ਨਾ ਵਪਾਰੀ ਵਰਗ ਨੇ ਇਹਦੇ ਵਿੱਚ ਕੁਝ ਕਰਨਾ ਵਾ।
ਸਰ, ਜੇ ਗੱਲ ਕਰੀਏ, ਕਹਿ ਲਓ ਕਿ ਜਿਹੜੀ ਕਿ ਨੌ ਤਰੀਕ ਦੀ ਸਤੀਸ਼ ਨਾਹਰ ਵੱਲੋਂ ਇੱਕ ਬੰਦ ਦੀ ਕੋਲ ਵੀ ਦਿੱਤੀ ਗਈ ਹੈ, ਤੇ ਜਿੰਨਾ ਵੀ ਜਿਹੜਾ ਮਾਮਲਾ ਹੈਗਾ ਤੁਹਾਡੇ ਨਾਲ ਜ਼ਮੀਨ ਨੂੰ ਲੈ ਕੇ ਸੰਬੰਧਿਤ ਚੱਲਦਾ ਪਿਆ ਵਾ, ਤਾਂ ਅੱਜ ਤੁਸੀਂ ਇਸ ਸੰਬੰਧੀ ਡੀਸੀ ਸਾਹਿਬ ਨੂੰ ਮਿਲੇ ਤਾਂ ਕੀ ਗੱਲਬਾਤ ਹੋਈ ਤੇ ਕੀ ਸਿੱਟਾ ਨਿਕਲਿਆ?
ਡੀ ਸਾਹਿਬ ਨੂੰ ਦੱਸਿਆ ਸੀ, ਡੀ ਸਾਹਿਬ ਨੂੰ ਪੂਰਾ ਜਾਣੂ ਕਰਾਇਆ ਕਿ ਭਾਈ ਇਹ ਸਾਨੂੰ ਪਿਛਲੇ ਅੱਠ ਮਹੀਨਿਆਂ ਤੋਂ ਵੀਡੀਓ ਪਾ ਪਾ ਕੇ ਵਾਇਰਲ ਕਰਕੇ ਸਾਨੂੰ ਧਮਕਾ ਰਿਹਾ, ਡਰਾ ਰਿਹਾ ਔਰ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਐਸੀ ਭਾਈਚਾਰੇ ਨੂੰ ਗੁੰਮਰਾਹ ਕਰ ਰਿਹਾ। ਇੱਕ ਸੌ ਪਚਾਸੀ ਕਿੱਲੇ ਕਹਿੰਦਾ ਵਾ, ਇੱਕ ਸੌ ਪਚਾਸੀ ਕਿੱਲੇ ਹੈ ਕਿੱਥੇ ਪਹਿਲਾਂ ਇਹ ਤਾਂ ਸਾਬਤ ਕਰੇ। ਮੇਰੀ ਉੱਥੇ ਮਾਲਕੀ ਹੈ, ਜਿੱਥੇ ਕੁਛ ਜ਼ਮੀਨ ਹੈਗੀ ਆ, ਉਹ ਕਹਿੰਦਾ ਉਹ ਵੀ ਮੇਰੀ ਹੈ।
ਟੋਟਲ ਤੁਹਾਡੀ ਮਾਲਕੀ ਕਿੰਨੀ ਜ਼ਮੀਨ ਅਹ, ਜਗ੍ਹਾ ਦੀ ਹੈ?
ਸਾਡੀ ਤਕਰੀਬਨ ਨੱਬੇ ਕਿੱਲੇ ਹੈਗੀ ਸਾਡੇ ਸਾਰੇ ਪਰਿਵਾਰ ਦੀ ਉੱਥੇ।
ਤੇ ਜਿਹੜੀ ਪੰਜਾਬ ਸਰਕਾਰ ਦੀ ਸੀ ਉਹ ਕਿੰਨੀ ਸੀ ਜਗ੍ਹਾ?
ਉਹ ਅਠਾਈ ਕਨਾਲ ਚਾਰ ਮਰਲੇ ਜਗ੍ਹਾ ਹੈਗੀ ਜੀ, ਢਾਈ ਕਿੱਲੇ ਹੋਏ।
ਤੇ ਸਰ, ਇਹ ਇੱਕ ਸੌ ਪਚਾਸੀ ਕਿੱਲੇ ਦੀ ਕਿਉਂ ਫਿਗਰ ਲੈ ਕੇ ਆ ਰਿਹਾ ਹੈ?
ਇਹ ਭਾਈ ਸਾਹਿਬ, ਇਹ ਤਾਂ ਉਹਨੂੰ ਪੁੱਛੋ, ਉਹ ਦੱਸ ਸਕਦਾ।
ਕੋਈ ਤਾਂ ਦੱਸ ਸਕਦਾ।
ਇਹ ਮੈਨੂੰ ਮੈਨੂੰ ਉਹਦਾ ਕੀ ਮੈਨੂੰ ਉਹਦਾ ਕੀ ਪਤਾ? ਮੈਨੂੰ ਤਾਂ ਇਹ ਪਤਾ ਕਿ ਮੈਨੂੰ ਧਮਕੀਆਂ ਦੇ ਰਿਹਾ, ਬਲੈਕਮੇਲ ਕਰ ਰਿਹਾ ਔਰ ਉਹ ਤੋਂ ਕਾਰਵਾਈ ਕੋਈ ਨਹੀਂ ਹੋ ਰਹੀ। ਮੈਂ ਤਾਂ ਇਹ ਕਹਿ ਸਕਦਾ।
ਨਹੀਂ, ਕਿਸ ਤਰੀਕੇ ਨਾਲ ਧਮਕੀ ਦੇ ਰਹੇ ਹੈ? ਜਾਨੋਂ ਮਾਰ ਮਾਰ- ਮਾਰਨ ਦੀ ਹੈ ਕਿ ਉੱਦਾਂ?
ਉਹ ਕਹਿੰਦਾ ਉਹ ਉਹ- ਉਹ ਕਹਿ ਰਿਹਾ ਆਹ ਜਿਹੜੀ ਜ਼ਮੀਨ ਹੈਗੀ ਆ ਇਹ ਇੱਥੇ ਕਬਜ਼ਾ ਕਰਨਾ ਜਾ ਕੇ ਅਸੀਂ।
ਤਾਂ ਹੁਣ ਨੌ ਤਰੀਕ ਨੂੰ ਜਿਹੜੀ ਬੰਦ ਦੀ ਕੋਲ ਦਿੱਤੀ ਗਈ ਹੈ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸਦਾ ਸਹੀ ਕਦਮ ਹੈਗਾ ਕਿ?
ਇਹ ਤਾਂ ਪ੍ਰਸ਼ਾਸਨ ਦੇਖੇ ਕਿ ਉਹ ਸਹੀ ਹੈ ਜਾਂ ਗਲਤ ਹੈ। ਮੈਂ ਤਾਂ ਅੰਦਰ ਦੱਸਿਆ ਡੀ ਸਾਹਿਬ ਨੂੰ ਕਿ ਜੇ ਮੈਂ ਗਲਤ ਹਾਂ ਤਾਂ ਮੇਰੇ ਤੇ ਪਰਚਾ ਦੇ ਦਿਓ, ਜੇ ਉਹ ਗਲਤ ਹੈ ਤਾਂ ਉੱਥੇ ਪਰਚਾ ਦੇ ਸਕਦਾ, ਉੱਥੇ ਦੇ ਦਿਓ। ਤੇ ਵੜ ਕੇ ਅਹ, ਕਮਰਾ ਕਮਰਾ ਵੀ ਢਾਹ ਕੇ ਆਇਆ, ਦਰਖਾਸਤ ਦਿੱਤੀ ਹੈ ਜੁਲਾਈ ਜੁਲਾਈ ਮਹੀਨੇ ਦੀ, ਕੋਈ ਕਾਰਵਾਈ ਨਹੀਂ ਅੱਜ ਤੱਕ ਹੋਈ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਹਿ ਲਓ ਕਿ ਇਹ ਇੱਕ ਪਾਰਟੀ ਦੇ ਨੂੰ ਲੈ ਕੇ ਕਿਤੇ ਨਾ ਕਿਤੇ ਤੁਹਾਨੂੰ ਥ੍ਰੈਟ ਕਰਦੇ ਆ?
ਨਹੀਂ ਨਹੀਂ ਲੱਗਦਾ ਨਹੀਂ ਹੈ, ਹੁਣ ਥ੍ਰੈਟ ਕਰ ਰਿਹਾ ਹੈ, ਵੀਡੀਓਜ਼ ਹੈਗੀਆਂ, ਥ੍ਰੈਟ ਕਰ ਰਿਹਾ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮਤਲਬ ਕਿ ਕੀ ਆਸ ਰੱਖਦੇ ਆ ਕਿ ਤੁਹਾਨੂੰ ਕੋਈ ਇਨਸਾਫ ਲਈ?
ਪ੍ਰਸ਼ਾਸਨ ਤੋਂ ਅਸੀਂ ਆਸ ਇਹੀ ਰੱਖਦੇ ਹਾਂ ਕਿ ਸਾਨੂੰ ਜਿਹੜੀ ਸਾਡੀ ਸ਼ਹਿਰ ਦੀ ਅਮਨ ਸ਼ਾਂਤੀ ਬਣੀ ਰੱਖੇ ਔਰ ਸਾਡੀ ਜਾਨ ਔਰ ਮਾਲ ਦੀ ਹਿਫਾਜ਼ਤ ਕਰੇ। ਅਸੀਂ ਵਪਾਰੀ ਆਦਮੀ ਹਾਂ, ਲੜਾਈ ਥੋੜ੍ਹੀ ਕਰਨੀ ਕਿਸੇ ਨਾਲ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।